ਮੈਟ ਗੱਡੀ ਦੇ ਵਿੱਚ ਡਬਲ ਹੈ, ਇੰਟੀਰੀਅਰ ਵਜੋਂ ਸਾਫ਼ ਸੁਥਰੀ ਆ, ਵੱਡੀ ਟੱਚ ਲੱਗੀ ਵੀ ਆ। ਫਿਊਚਰ ਗੱਡੀ ਦੇ ਵਿੱਚ ਸਾਰੇ ਵਰਕਿੰਗ ਦੇ ਵਿੱਚ ਆ, ਸਾਰੇ ਫੀਚਰ ਚੱਲਦੇ ਆ, ਸੀਟ ਕਵਰ ਨਵੇਂ ਆ, ਸੋਫਾ ਸੀਟ ਆ ਤੇ ਮੈਟ ਡਬਲ ਆ ਗੱਡੀ ਦੇ ਵਿੱਚ। ਗੱਡੀ ਪੂਰੀ ਸੋਹਣੀ ਤੇ ਸਾਫ਼ ਸੁਥਰੀ, ਸਾਂਭ ਕੇ ਚੱਲੀ ਵੀ ਗੱਡੀ ਆ। ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਤੁਹਾਡਾ ਸਵਾਗਤ ਹੈ ਆਪਣਾ ਪੇਜ Punjab Toor ਤੇ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਤੁਹਾਡੇ ਵਾਸਤੇ ਸੋਹਣੀਆਂ ਸੋਹਣੀਆਂ ਤੇ ਸਾਫ਼ ਸੁਥਰੀਆਂ ਗੱਡੀਆਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਅੱਜ ਆਪਾਂ XUV ਗੱਡੀ ਲੈ ਕੇ ਆਂਦੀ ਆ, ਸਿਲਵਰ ਕਲਰ ਦੇ ਵਿੱਚ ਆ, 2013 ਮਾਡਲ ਆ, ਚੰਡੀਗੜ੍ਹ ਨੰਬਰ ਦੇ ਨਾਲ ਆ। ਦਰਸ਼ਕ ਵੀਰਾਂ ਨੂੰ ਬੇਨਤੀ ਹੈ, ਚੰਗੀਆਂ ਵੀਡੀਓ ਦੇਖਣ ਲਈ ਸੋਹਣੀਆਂ ਸਾਫ਼ ਸੁਥਰੀਆਂ ਆਪਣੇ ਪੇਜ ਨੂੰ ਕਰ ਲਿਓ ਫੋਲੋ, Punjab Toor ਨੂੰ ਇੰਸਟਾਗ੍ਰਾਮ, YouTube ਤੇ ਫੇਸਬੁੱਕ ਤੇ। ਠੀਕ ਹੈ ਬਾਈ ਜੀ, ਸਪੋਰਟ ਜ਼ਰੂਰ ਕਰਿਆ ਕਰੋ ਮੇਰਾ ਵੀਰ, ਤੁਹਾਡੇ ਸਿਰ ਤੇ ਹੀ ਆ ਬਾਈ ਜੀ। ਗੱਡੀ ਬਹੁਤ ਸੋਹਣੀ ਤੇ ਸਾਫ਼ ਸੁਥਰੀ ਆ। ਟਾਇਰ ਆ ਜਿਹੜੇ ਸੀਏਟ ਕੰਪਨੀ ਦੇ ਹੈਗੇ, ਅਲਾਏ ਬਹੁਤ ਵਧੀਆ ਲੱਗੇ ਹੋਏ ਹੈਗੇ। 45 ਤੋਂ 50 ਹਜ਼ਾਰ ਆਫਟਰ ਮਾਰਕੀਟ ਅਲਾਏ ਟਾਇਰ ਲੱਗੇ ਹੋਏ ਗੱਡੀ ਦੇ ਵਿੱਚ। ਸਿਲਵਰ ਕਲਰ ਦੇ ਵਿੱਚ ਗੱਡੀ ਹੈ ਤੇ ਸੈਂਟਰ ਲੌਕਿੰਗ ਵਾਲੀ ਗੱਡੀ ਦੇ ਨਾਲ ਚਾਬੀ ਆ, ਸਿੰਗਲ ਚਾਬੀ ਮਿਲੂਗੀ ਬਾਈ ਜੀ, ਡਬਲ ਨਹੀਂ ਹੈਗੀ। ਗੱਡੀ ਇੰਨੀ ਕੀ ਜ਼ਿਆਦਾ ਸੋਹਣੀ ਸਾਫ਼ ਸੁਥਰੀ ਆ, ਹਲਕੀ ਫੁਲਕੀ ਟਚਿੰਗ ਗੱਡੀ ਦੇ ਵਿੱਚ ਹੈਗੀ ਆ ਬਾਈ ਜੀ। ਤੇ ਸੀਟ ਕਵਰ ਬਿਲਕੁਲ ਨਵੀਂ, ਮੈਟ ਗੱਡੀ ਦੇ ਵਿੱਚ ਡਬਲ ਹੈ, ਇੰਟੀਰੀਅਰ ਵਜੋਂ ਸਾਫ਼ ਸੁਥਰੀ ਆ, ਵੱਡੀ ਟੱਚ ਲੱਗੀ ਵੀ ਆ। ਫਿਊਚਰ ਗੱਡੀ ਦੇ ਵਿੱਚ ਸਾਰੇ ਵਰਕਿੰਗ ਦੇ ਵਿੱਚ ਆ, ਸਾਰੇ ਫੀਚਰ ਚੱਲਦੇ ਆ, ਸੀਟ ਕਵਰ ਨਵੇਂ ਆ, ਸੋਫਾ ਸੀਟ ਆ ਤੇ ਮੈਟ ਡਬਲ ਆ ਗੱਡੀ ਦੇ ਵਿੱਚ। ਗੱਡੀ ਪੂਰੀ ਸੋਹਣੀ ਤੇ ਸਾਫ਼ ਸੁਥਰੀ, ਸਾਂਭ ਕੇ ਚੱਲੀ ਵੀ ਗੱਡੀ ਆ। ਖੜਾਵਾ ਗੱਡੀ ਦਾ ਬਹੁਤ ਸੋਹਣਾ, ਕੰਮ ਖਰਚਾ ਗੱਡੀ ਦੇ ਵਿੱਚ ਕੋਈ ਨਹੀਂ, ਇੰਜਨ ਗੇਅਰ ਓਕੇ ਆ, ਬਾਡੀ ਲਾਈਨ ਵਜੋਂ ਵੀ ਗੱਡੀ ਓਕੇ ਆ, ਸਾਫ਼ ਸੁਥਰੀ ਆ। ਲੈ ਵੀ ਛੱਤ ਤੇ ਮਰਾਈ ਕਰਾਂ, ਸ਼ੌਂਕੀ ਬੰਦੇ ਕੋਲੇ ਸੀ ਕਿਸੇ ਕੋਲੇ, ਤੇ ਛੱਤ ਇਹਦੀ ਬਲੈਕ ਕਰਾਈ ਵੀ ਆ, ਟੇਪ ਕਰਾਈ ਵੀ ਆ ਬਾਈ ਦੀ। ਸੋਹਣੀ ਸਾਫ਼ ਸੁਥਰੀ ਗੱਡੀ ਆ, XUV W8 2013 model ਆ, ਸਿਲਵਰ ਕਲਰ ਆ, ਦੂਜੇ ਨਾਂ ਦੀ ਆ। ਦਰਸ਼ਕ ਵੀਰਾਂ ਨੂੰ ਬੇਨਤੀ ਹੈ, ਵੀਡੀਓ ਸਕਿਪ ਨਾ ਕਰਿਆ ਕਰੋ, ਫੁੱਲ ਦੇਖ ਲਿਆ ਕਰੋ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਘੈਂਟ ਗੱਲਬਾਤ ਆ ਗੱਡੀ ਦੇ ਵਿੱਚ। ਲੈ ਵੀ ਇੱਧਰਲੇ ਪਾਸੇ ਵੀ ਮਰਵਾ ਦੀ ਕਰਾਂ ਨਿਗਾਹ, ਬੈਕ ਸਾਈਡ ਤੇ ਮੈਟ ਗੱਡੀ ਦੇ ਵਿੱਚ ਡਬਲ ਆ, ਸਾਰੀ ਸੀਲਡ ਗੱਡੀ ਆ, ਲੱਗੀ ਵੱਜੀ ਗੱਡੀ ਕਿਤੋਂ ਨਹੀਂ ਹੈਗੀ। ਗੱਡੀ ਕਸਟਮਰ ਦੀ ਆ, ਸੇਲ ਵਾਸਤੇ ਆਪਣੇ ਕੋਲੇ ਹਾਜ਼ਰ ਹੋ ਚੁੱਕੀ ਹੈ। ਏਸੀ ਹੀਟਰ ਓਕੇ ਆ, ਫੀਚਰ ਸਾਰੇ ਵਰਕਿੰਗ ਦੇ ਵਿੱਚ ਆ, ਕੋਈ ਫੀਚਰ ਇਹੋ ਜਿਹਾ ਨਹੀਂ ਹੈ ਵੀ ਜਿਹੜਾ ਨਹੀਂ ਚੱਲਦਾ। ਘੈਂਟ ਗੱਲਬਾਤ ਆ। ਲੈ ਵੀ ਇੱਧਰਲੇ ਪਾਸੇ ਵੀ ਜ਼ਰੂਰ ਮਾੜੀ ਜਿਹੀ ਨਿਗਾਹ ਮਰਵਾ ਦਿਓ ਸਟੀਅਰਿੰਗ ਦੇ ਉੱਪਰ। ਸਟੀਅਰਿੰਗ ਦੇ ਉੱਪਰ ਫੰਕਸ਼ਨ ਆਉਂਦੇ ਆ W8 ਦੇ ਵਿੱਚ, ਮੈਟ ਡਬਲ ਆ, ਸੀਟ ਕਵਰ ਨਵੇਂ ਆ, ਸੋਹਣੀ ਗੱਲਬਾਤ ਆ ਤੇ ਦੂਜੇ ਨਾਂ ਦੀ ਆ, 2013 ਮਾਡਲ ਹੈ। ਤੇ ਜੇ ਕਿਸੇ ਨੂੰ ਬਾਈ ਜੀ NOC ਚਾਹੀਦੀ ਹੈ ਤਾਂ NOC ਵੀ ਮਿਲ ਜੂਗੀ, ਜੇ ਕਿਸੇ ਨੇ ਇਸੇ ਤਰ੍ਹਾਂ ਹੀ ਨਾਂ ਕਰਾਉਣੀ ਆ ਤਾਂ ਇਸੇ ਤਰ੍ਹਾਂ ਨਾਂ ਵੀ ਹੋ ਜੂਗੀ। ਲੈ ਵੀ ਮਾਰੀ ਕਰਾ ਨਿਗਾਹ, ਗੋਡੇ ਪਿੱਲਰਾਂ ਤੇ ਮਰਾ ਦੇ ਨਿਗਾਹ। ਸੀਲਡ ਆ ਗੱਡੀ ਬਈ ਜਮਾ, ਲੱਗੀ ਵੱਜੀ ਵਾਲੀ ਤਾਂ ਝਰੀਟ ਵੀ ਨਹੀਂ ਕਿਸੇ ਪਾਸੋਂ। ਨਹੀਂ ਆਪਾਂ ਉਹੋ ਜਿਹੀ ਗੱਡੀ ਤੇ ਕੰਮ ਕਰਦੇ ਆਂਗੇ, ਚਾਹੇ ਆਪਣੀ ਆਪ ਦੀ ਆ ਤੇ ਚਾਹੇ ਕਸਟਮਰ ਦੀ ਆ, ਪਹਿਲਾਂ ਗੱਲਬਾਤ ਕਰ ਲੈਣੇ ਹੁੰਦੇ ਆ। ਸਭ ਕੁਝ ਓਰੀਜਨਲ ਆ। ਗੱਡੀ ਦੀ ਜਿਹੜਾ ਡਿਮਾਂਡ ਆ ਵੇਲੇ ਦਰਸ਼ਕੋ, ਉਹ ਜਾਇਜ਼ ਹੀ ਮਿਲ ਜੂਗੀ ਤੁਹਾਨੂੰ। 2013 ਮਾਡਲ ਹੈ, ਸਿਲਵਰ ਕਲਰ ਆ, W8 ਆ, ਦੂਜੇ ਨਾਂ ਦੀ ਆ, ਚੰਡੀਗੜ੍ਹ ਨੰਬਰ ਆ, NOC ਵੀ ਮਿਲ ਜੂਗੀ, ਜੇ ਐਂ ਨਾ ਕਰਵਾਉਣੀ ਆ ਤਾਂ ਐਂ ਵੀ ਹੋ ਜੂਗੀ। ਡਿਮਾਂਡ ਗੱਡੀ ਦੀ ਹੈਗੀ 3.5 ਲੱਖ ਰੁਪਈਆ, ਨੈਗੋਸ਼ੀਏਬਲ ਰੇਟ ਆ, ਮਾਣ ਤਾਣ ਹੋ ਜਾਊਗਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਪੇਜ ਨੂੰ ਕਰ ਲਿਓ ਫੋਲੋ ਤੇ ਸੰਪਰਕ ਕਰ ਲਿਓ। ਧੰਨਵਾਦ।